ਅੱਜ ਓਨਟਾਰੀਓ ਖਾਲਸਾ ਦਰਬਾਰ ਦੀ ਕਮੇਟੀ ਦੇ ਸਾਰੇ ਗਿਆਰਾਂ ਡਾਇਰੈਕਟਰ ਇਕਸੁਰਤੀ ਦੇ ਨਾਲ ਚੁਣ ਲਏ ਗਏ ਹਨ। ਪਹਿਲਾਂ ਤੀਹ ਮਾਰਚ ਦੋ ਹਜ਼ਾਰ ਪੱਚੀ ਨੂੰ ਚੋਣਾਂ ਹੋਣੀਆਂ ਸੀ, ਪਰ ਹੁਣ ਸਾਰੇ ਗਿਆਰਾਂ ਡਾਇਰੈਕਟਰਾਂ ਨੂੰ ਸਹਿਮਤੀ ਦੇ ਨਾਲ ਚੁਣ ਲਿਆ ਗਿਆ। ਇਸ ਕਰਕੇ ਚੋਣਾਂ ਰੱਦ ਕਰ ਦਿੱਤੀਆਂ ਗਈਆਂ ਨੇ। ਫੈਸਲਾ ਉਸ ਤੋਂ ਬਾਅਦ ਆਇਆ ਹੈ ਜਦੋਂ ਭਾਈਚਾਰੇ ਦੇ ਸੀਨੀਅਰ ਮੈਂਬਰਾਂ ਨੇ ਸੰਗਤ ਨੂੰ ਇਕੱਠਾ ਰੱਖਣ ਅਤੇ ਗੁਰੂ ਘਰ ਦੀ ਸੇਵਾ ਨਿਰਵਿਘਨ ਚਲਾਉਣ ਦੇ ਲਈ ਟੀਮਾਂ ਨੂੰ ਰਾਜ਼ੀ ਕੀਤਾ ਕਿ ਕਿਸੇ ਵੀ ਤਰ੍ਹਾਂ ਦੇ ਚੋਣ ਮੁਕਾਬਲੇ ਦੀ ਲੋੜ ਨਹੀਂ ਹੈ ਤੇ ਮੌਜੂਦਾ ਕਮੇਟੀ ਨੂੰ ਹੀ ਤਿੰਨ ਸਾਲਾਂ ਲਈ ਇੱਕ ਹੋਰ ਮੌਕਾ ਦਿੱਤਾ ਜਾਵੇ। ਇਸ ਅਨੁਸਾਰ ਮੌਜੂਦਾ ਨੌ ਡਾਇਰੈਕਟਰ ਆਪਣੀ ਸੇਵਾ ਜਾਰੀ ਰੱਖਣਗੇ ਤੇ ਦੋ ਨਵੇਂ ਚੁਣੇ ਗਏ ਮੈਂਬਰ ਵੀ ਕਮੇਟੀ ਦੇ ਵਿੱਚ ਸ਼ਾਮਲ ਹੋਣਗੇ। ਇਹ ਐਲਾਨ ਚੋਣ ਕਮਿਸ਼ਨ ਦੇ ਤਿੰਨ ਮੈਂਬਰਾਂ ਵੱਲੋਂ ਗੁਰਦੁਆਰੇ ਦੇ ਮੁੱਖ ਹਾਲ ਦੇ ਵਿੱਚ ਹੋਈ ਮੀਟਿੰਗ ਦੌਰਾਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮੈਂਬਰ ਮੌਜੂਦ ਸੀ। ਓਨਟਾਰੀਓ ਖਾਲਸਾ ਦਰਬਾਰ ਉੱਤਰੀ ਅਮਰੀਕਾ ਦੇ ਸਭ ਤੋਂ ਵੱਡੇ ਅਤੇ ਪ੍ਰਤਿਸ਼ਠ ਗੁਰਦੁਆਰਿਆਂ ਦੇ ਵਿੱਚੋਂ ਇੱਕ ਹੈ ਅਤੇ ਇਸ ਗੁਰਦੁਆਰੇ ਦੇ ਕਰੀਬ ਸੱਤ ਹਜ਼ਾਰ ਪੱਕੇ ਮੈਂਬਰ ਹਨ, ਜੋ ਹਰ ਤਿੰਨ ਸਾਲਾਂ ਦੇ ਵਿੱਚ ਗਿਆਰਾਂ ਡਾਇਰੈਕਟਰਾਂ ਦੀ ਚੋਣ ਕਰਦੇ ਨੇ, ਜੋ ਗੁਰਦੁਆਰੇ ਦੇ ਰੋਜ਼ਾਨਾ ਦੇ ਕਾਰਜ ਸੰਭਾਲਦੇ ਨੇ। ਮੁੜ ਚੁਣੇ ਗਏ ਕਮੇਟੀ ਪ੍ਰਧਾਨ ਹਰਪਾਲ ਸਿੰਘ ਸੈਣੀ ਨੇ ਸੰਗਤ ਦਾ ਤਹਿ ਦਿਲੋਂ ਧੰਨਵਾਦ ਕੀਤਾ।